ਛੱਬੀ ਜਨਵਰੀ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ, ਜੀਵਨ ਨਗਰ ਦੇ ਵਿੱਚ ਬੂਟੇ ਲਾਉਣ ਲਈ ਟੋਏ ਤਿਆਰ ਕੀਤੇ ਜਾ ਰਹੇ ਹਨ। ਅੱਜ ਧੁੰਦ ਬਹੁਤ ਜ਼ਿਆਦਾ ਹੈ। ਇੱਥੇ ਅੱਜ ਟੋਏ ਮਾਰੇ ਜਾਣਗੇ, ਫਿਰ ਸ਼ਾਮ ਨੂੰ ਜਾਂ ਕੱਲ੍ਹ ਨੂੰ ਇੱਥੇ ਬੂਟੇ ਲਾਏ ਜਾਣਗੇ ਜੀਵਨ ਨਗਰ ਦੇ ਵਿੱਚ। ਸਾਡੇ ਲੱਕੀ ਰਖੜਾ ਜੀ ਤੇ ਲੱਕੀ ਚੋਪੜਾ ਜੀ ਇੱਕ ਟੋਏ ਚੋਂ ਇੰਟਰਲੋਕ ਕੱਢ ਕੇ ਮਿੱਟੀ ਕੱਢ ਰਹੇ ਹਨ। ਧੰਨਵਾਦ ਇਹਨਾਂ ਵੀਰਾਂ ਦਾ ਜੋ ਆਪਦੀਆਂ ਸੇਵਾਵਾਂ ਦੇ ਰਹੇ ਹਨ। ਇੱਧਰ ਪਰਸ਼ੋਤੀ ਵੀਰਾ ਤੇ ਸਾਡੇ ਲੱਕੀ ਜੀ
ਦੱਸ ਦੋ, ਕੋਈ ਚੱਕਰ ਨਹੀਂ ਹੈ।
ਲੈ ਬਣਾਓ ਇਹਨੇ ਵੀਡੀਓ ਬਣਾਓ।
ਇੱਕ ਹੋਰ ਟੋਏ ਦੀ ਸਫਾਈ ਤੇ ਟੋਆ ਤਿਆਰ ਕਰਦੇ ਹਨ। ਇੱਧਰ ਬਾਈ ਸੰਦੀਪ ਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਗੋਲਡੀ ਜੀ?
ਬਸ ਵਧੀਆ ਸੰਦੀਪ ਜੀ। ਅੱਜ ਸੰਦੀਪ ਜੀ ਦੀ ਹਾਜ਼ਰੀ 'ਚ ਟੋਏ ਵੱਜ ਰਹੇ ਹਨ। ਸੰਦੀਪ ਜੀ, ਦੋ ਸ਼ਬਦ ਠੰਡ ਦੇ ਵਿੱਚ।
ਅੱਜ ਇਲਾਕਾ ਨਿਵਾਸੀਆਂ ਦੀ ਮੰਗ ਤੇ ਜੀਵਨ ਨਗਰ, ਜੋ ਬਲਵੀਰ ਐਵਨਿਊ ਦੇ ਲਾਸਟ ਤੇ ਹੈ, ਉੱਥੇ ਪੌਦੇ ਲਗਾਉਣ ਲਈ ਟੋਏ ਮਾਰਨੇ ਸ਼ੁਰੂ ਕੀਤੇ ਆ। ਬਲਵੀਰ ਬਸਤੀ ਤੇ ਜੀਵਨ ਨਗਰ ਦੇ ਨਗਰ ਨਿਵਾਸੀਆਂ ਦੀ ਬਹੁਤ ਦੇਰ ਤੋਂ ਮੰਗ ਸੀਗੀ ਕਿ ਇਸ ਇਲਾਕੇ ਨੂੰ ਹਰਿਆ ਭਰਿਆ ਕਰਨ ਵਿੱਚ ਮਦਦ ਕੀਤੀ ਜਾਵੇ, ਤਾਂ ਅੱਜ ਛੱਬੀ ਜਨਵਰੀ ਦੇ ਇਤਿਹਾਸਕ ਦਿਨ ਤੇ ਸੀਧ ਮੈਂਬਰ ਜੋ ਟੋਏ ਮਾਰ ਰਹੇ ਹਨ ਤੇ ਮੌਸਮ ਖੁੱਲ੍ਹਣ ਤੇ ਇੱਥੇ ਪੌਦੇ ਲਗਾਏ ਜਾਣਗੇ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸ਼ਹਿਰ ਵਿੱਚ ਗਰੀਨਰੀ ਵਧਾਉਣ ਲਈ ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਜੋ ਪਹਿਲਾਂ ਲੱਗੇ ਦਰਖਤ ਹਨ, ਅੱਜ ਕੱਲ੍ਹ ਇਹਨਾਂ ਦਿਨਾਂ ਵਿੱਚ ਦਰਖਤਾਂ ਦਾ ਵਾਢਾ ਬਹੁਤ ਹੁੰਦਾ ਹੈ, ਤੇ ਉਹ ਆਪਦੇ ਪੱਧਰ ਤੇ ਜ਼ਰੂਰ ਜਿੱਥੇ ਵੀ ਵੇਖਦੇ ਹਨ ਰੋਕਣ ਦੀ ਖੇਚਲ ਕਰਨ।
ਉੱਚੀ ਉੱਚੀ ਯਾਰ।
ਮੇਰੀ ਵੀ ਵਿੱਚ ਆਊਗੀ।
ਜ਼ਰੂਰ ਜੀ ਜ਼ਰੂਰ, ਪਹਿਲਾਂ ਇਹਨਾਂ ਦੀ
ਜਾਣ ਦੇ ਕੋਈ ਨਹੀਂ।